ਪੰਜਾਬ ਸਰਕਾਰ ਵੱਲੋਂ ਏਸ਼ੀਅਨ ਡਿਵੈਲਪਮੈਂਟ ਬੈਂਕ ਦੇ ਸਹਿਯੋਗ ਨਾਲ ਬਾਰਾਂ ਸੌ ਕਰੋੜ ਰੁਪਏ ਖਰਚ ਕਰਕੇ ਰਾਜ ਵਿੱਚ ਸੈਰ ਸਪਾਟੇ ਨੂੰ ਵਿਕਸਿਤ ਕਰਨ ਦੇ ਲਈ ਵਿਆਪਕ ਯੋਜਨਾ ਤਿਆਰ ਕੀਤੀ ਗਈ ਹੈ, ਜਿਸ ਵਿੱਚੋਂ ਇੱਕ ਸੌ ਪੰਜਾਹ ਕਰੋੜ ਰੁਪਏ ਖਰਚ ਕਰਕੇ ਹਰੀਕੇ ਵੈਟਲੈਂਡ ਨੂੰ ਅੰਤਰਰਾਸ਼ਟਰੀ ਪੱਧਰ ਤੇ ਸੈਰ ਸਪਾਟੇ ਦੇ ਸਥਾਨ ਵਜੋਂ ਉਭਾਰਿਆ ਜਾਵੇਗਾ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਸੈਰ ਸਪਾਟਾ, ਸੱਭਿਆਚਾਰਕ ਮਾਮਲੇ ਅਤੇ ਸਥਾਨਕ ਸਰਕਾਰਾਂ ਵਿਭਾਗ ਦੇ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਅੱਜ ਵਰਲਡ ਵੈਟਲੈਂਡ ਦਿਵਸ ਦੇ ਮੌਕੇ ਤੇ ਹਰੀਕੇ ਰੈੱਡ ਵਰਕਸ ਵਿਖੇ ਕਰਵਾਏ ਵਿਸ਼ੇਸ਼ ਸਮਾਗਮ ਨੂੰ ਸੰਬੋਧਨ ਕਰਦਿਆਂ ਕੀਤਾ। ਇਸ ਮੌਕੇ ਤੇ ਹਲਕਾ ਵਿਧਾਇਕ ਕੁਲਵੀਰ ਸਿੰਘ ਜੀਰਾ, ਹਲਕਾ ਵਿਧਾਇਕ ਪੱਟੀ ਹਰਮਿੰਦਰ ਸਿੰਘ ਗਿੱਲ ਤੋਂ ਇਲਾਵਾ ਸੀਨੀਅਰ ਕਾਂਗਰਸੀ ਆਗੂ ਇੰਦਰਜੀਤ ਸਿੰਘ ਜੀਰਾ ਵੀ ਵਿਸ਼ੇਸ਼ ਤੌਰ ਤੇ ਮੌਜੂਦ ਸਨ।
ਬੜੇ ਧਿਆਨ ਨਾਲ ਗੱਲ ਸੁਣੋ, ਧੋਖਾ ਜਿਹੜੀ ਗਵਰਨਮੈਂਟ ਐਨਐਸਐਸਓ ਦੀ ਰਿਪੋਰਟ ਨੌਕਰੀਆਂ ਦੀ ਉਹਨੂੰ ਲੁਕੋ ਕੇ ਰੱਖੇ, ਉਹ ਤੇ ਛੱਪੜ ਪਾਵੇ, ਇਸ ਤੋਂ ਸ਼ਰਮਨਾਕ ਗੱਲ ਕੋਈ ਹੈ? ਇੱਕ ਕਰੋੜ ਦਸ ਲੱਖ ਜੌਬਸ ਪਿਛਲੇ ਸਾਲ ਲੂਜ਼ ਹੋਏ ਹੈ। ਔਰ ਇਹ ਸਾਰੀ ਜਿਹੜੀ ਕੈਸ਼ ਤੇ ਇਕਨੋਮੀ ਚੱਲਦੀ ਸੀ, ਕੋਈ ਪੰਜ ਸੌ ਕਮਾਉਂਦਾ ਸੀ, ਕੋਈ ਚਾਰ ਸੌ ਕਮਾਉਂਦਾ ਸੀਗਾ, ਕੋਈ ਦਿਹਾੜੀ ਦੇ ਉੱਤੇ ਕਮਾਉਂਦਾ ਸੀਗਾ, ਉਹ ਸਾਰਿਆਂ ਦੀ ਫੱਟੀ ਪੋਚਤੀ ਇਹਨਾਂ ਨੇ। ਆਪਣੀ ਬਲੈਕ ਮਨੀ ਜਿਹੜੀ ਹੈਗੀ ਹੈ ਉਹ ਪਰਪਲ ਕਰ ਲਈ ਕੋਆਪਰੇਟਿਵ ਬੈਂਕਾਂ ਦੇ ਵਿੱਚ ਜਮ੍ਹਾਂ ਕਰਾ ਕੇ। ਇੱਕ ਬੈਂਕ 'ਚ ਅਮਿਤ ਸ਼ਾਹ ਜੀ ਦਿੱਤੇ ਡਾਇਰੈਕਟਰ ਨੇ, ਇੱਕ ਬੈਂਕ 'ਚ ਸੱਤ ਸੌ ਕਰੋੜ ਰੁਪਈਆ ਪੰਜਾਂ ਦਿਨਾਂ ਦੇ ਵਿੱਚ ਜਮ੍ਹਾਂ ਹੋਇਆ। ਜੇ ਢਾਈ ਢਾਈ ਲੱਖ ਕਰਕੇ ਜਮ੍ਹਾਂ ਕਰਾਓ, ਇੱਕ ਘੰਟੇ 'ਚ ਬਾਰਾਂ ਹਜ਼ਾਰ ਲੋਕ ਜਮ੍ਹਾਂ ਕਰਾਉਣ ਤਾਂ ਜਮ੍ਹਾਂ ਹੁੰਦਾ। ਤੇ ਬਾਰਾਂ ਬੰਦੇ ਥੁੱਕ ਲਾ ਕੇ ਗਿਣਦੇ ਨੇ ਕੋਆਪਰੇਟਿਵ ਬੈਂਕਾਂ 'ਚ, ਬਾਰਾਂ ਬੰਦੇ ਨਹੀਂ ਜਮ੍ਹਾਂ ਕਰਾ ਸਕਦੇ। ਸਮਝੇ ਨਹੀਂ? ਇਹ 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 ਮਤਲਬ ਸਾਰਾ ਸਵਾਰਥ ਦਾ ਹੋਇਆ। ਦੇਖੋ, ਅੱਜ ਇਹਨਾਂ ਨੂੰ ਹੁਣ ਯਾਦ ਆ ਗਈ ਜਦੋਂ ਤਿੰਨ ਇਲੈਕਸ਼ਨ ਠੁਕੇ ਆ, ਸਮਝੇ ਨਹੀਂ? ਇਹ ਅੱਜ ਇਹਨਾਂ ਨੂੰ ਹੁਣ ਯਾਦ ਆ ਗਈ ਵੀ ਜੀ ਹੁਣ ਅਸੀਂ ਆ ਵੀ ਕਰਾਂਗੇ ਤੇ ਹੁਣ ਆ ਵੀ ਕਰਾਂਗੇ। ਪਹਿਲਾਂ ਸੁੱਤੇ ਪਏ ਸੀ ਇਹ ਸਾਢੇ ਚਾਰ ਸਾਲ ਕਿਉਂ ਨਹੀਂ ਕੀਤਾ?
ਸਿੱਧੂ ਸਾਹਿਬ।
ਵਰ ਸਲੀਪਿੰਗ। ਕੁੰਭਕਰਨ ਵੀ ਛੇ ਮਹੀਨਿਆਂ ਬਾਅਦ ਉੱਠ ਖੜਦਾ ਸੀਗਾ, ਇਹ ਸੁੱਤੇ ਪਏ ਆ ਤੇ ਹੁਣ ਜਦੋਂ ਛਿੱਤਰ ਪਏ ਆ ਤੇ ਹੁਣ ਇਹਨਾਂ ਨੂੰ ਲੋਕ ਯਾਦ ਆਉਂਦੇ ਆ। ਤੇ ਸਭ ਤੋਂ ਵੱਡਾ ਵੈਟਲੈਂਡ ਇਕਤਾਲੀ ਸੌ ਹੈਕਟੇਅਰ ਏਸ਼ੀਆ ਦਾ is number two ਔਰ ਨੰਬਰ ਵਨ, ਕੋਈ ਕਹਿੰਦੇ ਟੂ, ਕੋਈ ਕਹਿੰਦੇ ਨੰਬਰ ਵਨ। ਇੱਕ ਸੌ ਛਿਆਲੀ ਹਜ਼ਾਰ, ਇੱਕ ਸੌ ਛਿਆਲੀ ਹਜ਼ਾਰ ਮਤਲਬ ਐਤਕੀ ਹਾਈਐਸਟ ਹੈ, ਇੱਕ ਲੱਖ ਛਿਆਲੀ ਹਜ਼ਾਰ ਬਰਡ ਆਇਆ ਐਤਕੀ। ਤੇ ਸੋਲਾਂ ਹਜ਼ਾਰ ਬਰਡ ਜਿੱਥੇ ਆਂਦਾ ਹੈ ਭਰਤਪੁਰ ਸੈਂਚੁਰੀ, ਉਹਨੂੰ ਇੰਡੀਆ ਦੀ ਬੈਸਟ ਕਹਿੰਦੇ ਆ। ਕਿਉਂ? ਕਿਉਂਕਿ ਅਸੀਂ ਮਣੀ ਮਿੱਟੀ 'ਚ ਰੋਲ ਰੱਖੀ ਹੈ ਔਰ ਮਣੀ ਨੂੰ ਅਸੀਂ ਸੋਨੇ 'ਚ ਸਜਾ ਨਹੀਂ ਸਕੇ ਤਾਂ ਕਿ ਮਣੀ ਦੀ ਚਮਕ ਸੌ ਗੁਣਾ ਵਧੇ। ਇਹ ਡਿਸਾਈਡ ਹੋਇਆ, ਚੀਫ ਮਿਨਿਸਟਰ ਸਾਹਿਬ ਨਾਲ ਮੀਟਿੰਗ ਹੋਈ ਹੈ। ਅਸੀਂ ਜਿਹੜਾ ਏਡੀਬੀ ਤੋਂ ਅਗਲਾ ਫੰਡ ਲੈ ਰਹੇ ਹਾਂ, ਬਾਰਾਂ ਸੌ ਕਰੋੜ ਦਾ ਪ੍ਰੋਜੈਕਟ ਹੈ, ਉਹਦੇ ਚੋਂ ਡੇਢ ਸੌ ਕਰੋੜ ਰੁਪਇਆ ਕੱਲਾ ਹਰੀਕੇ ਪੱਤਣ ਲਈ ਲੈ ਰਹੇ ਹਾਂ, just for the development of this great wetland, ਜਿੱਥੇ ਸਵਾ ਲੱਖ ਤੋਂ ਉੱਤੇ ਬਰਡ ਆਉਂਦਾ ਇਹ ਜਿੰਨੀ ਹਾਈਸੈਂਥ ਹੈ, ਇਹਨੂੰ ਪੂਰੀ ਤਰ੍ਹਾਂ ਰਿਮੂਵ ਕਰਾਂਗੇ। ਇਹ ਤੁਸੀਂ ਸੋਲਾਂ ਪੁਆਇੰਟ ਹੈਗੇ ਨੇ, ਇਹਨੂੰ ਡਰੋਨਸ ਤੋਂ ਪ੍ਰੋਪਰ ਤਰੀਕੇ ਦੇ ਨਾਲ ਸਰਵੇ ਕੀਤਾ ਜਾਊਗਾ, ਰਾਈਟ? ਐਸਟੀਪੀ ਪਲਾਂਟਸ ਲੱਗਣਗੇ ਇੱਥੇ। ਜਿਹੜਾ ਫੋਰਨ ਕਿੱਕਰ ਲੱਗਿਆ, ਉਹਨੂੰ ਅਪਰੂਟ ਕੀਤਾ ਜਾਊਗਾ ਤੇ ਜਿਹੜਾ ਪੁਰਾਣਾ ਸਾਡਾ ਟ੍ਰੈਡੀਸ਼ਨਲ ਕਿੱਕਰ ਹੈ ਤੇ ਹੋਰ ਜਿਹੜੇ ਪਲਾਂਟਸ ਨੇ, ਉਹ ਹਾਈਸੈਂਥ ਨੂੰ ਰਿਮੂਵ ਕਰਕੇ ਇੱਥੇ ਕਮਲ ਤੇ ਵਾਟਰ ਲਿਲੀ ਲਾਇਆ ਜਾਊਗਾ। ਜਿਹੜੀ ਇੱਥੇ ਕੈਟਫਿਸ਼ ਹੈ, catfish is the most dangerous thing for birds birds ਐਡੀ ਐਡੀ ਮੱਛੀ ਹੁੰਦੀ ਹੈ, ਕਈ ਵਾਰ ਜ਼ਿਆਦਾ ਵੀ ਵੱਡੀ ਹੋ ਜਾਂਦੀ ਹੈ, ਬੰਦਾ ਵੀ ਸਿੱਟ ਲੈਂਦੀ ਹੈ, ਤੇ ਉਹ ਪੱਬ ਫੜ ਕੇ ਬਰਡ ਨੂੰ ਥੱਲੇ ਡਰੈਗ ਕਰਦੀ ਹੈ, ਡਰਾਊਨ ਕਰਕੇ ਮਾਰਦੀ ਹੈ, ਲੰਘਾ ਜਾਂਦੀ ਹੈ। ਉਹਨਾਂ ਉਹਨਾਂ ਜਿਹੜੇ ਸਪੀਸੀਜ਼ ਨੇ, ਉਹਨਾਂ ਨੂੰ ਪਾਸੇ ਕੱਢ ਕੇ ਇੰਡਸ ਡੋਲਫਿਨਸ ਦੀ ਜਿਹੜੀ ਪ੍ਰੇ ਹੈ, ਉਹਨੂੰ ਇੱਥੇ ਪ੍ਰੋਪਰ ਤਰੀਕੇ ਨਾਲ ਬਰੀਡ ਕੀਤਾ ਜਾਊਗਾ। ਕਬਜ਼ੇ ਦੀ ਗੱਲ ਸੁਣ ਕੇ ਹਟਿਆ ਐਮਐਲਏ ਸਾਹਿਬ, ਦੋ ਲੱਖ ਬੰਦਿਆਂ ਦੇ ਨੁਮਾਇੰਦੇ ਤੇ ਚਾਰ ਲੱਖ ਬੰਦਿਆਂ ਦੀ ਆਵਾਜ਼ ਆਈ ਹੈ ਹੈ ਕਿ ਕੋਈ ਪਿਓ ਦੀ ਜਗੀਰ ਹੀ ਸਮਝੀ ਬੈਠਾ। This is wrong. ਇਹ ਅਸੀਂ ਛੁਡਾਵਾਂਗੇ।